ਸਾਡੇ ਤਾਂ ਪਹਿਲਾਂ ਪੁੱਛਦਾ ਕਿੰਨੇ ਕਿੱਲੇ ਆ, ਪਤਾ ਮੁੰਡੇ ਨੂੰ ਰਿਸ਼ਤਾ ਆਉਂਦਾ, ਪਲਾਟ ਨੂੰ ਕਿਹਨੇ ਰਿਸ਼ਤਾ ਕਰਨਾ? ਅਸੀਂ ਬਾਣੀਆਂ ਥੋੜੀਆਂ ਵੀ ਇਹਦੇ ਕੋਲ ਦੋ ਪਲਾਟ ਆ, ਰਿਸ਼ਤਾ ਕਰ ਦੋ ਇਹਨੂੰ। ਸਾਡੇ ਤਾਂ ਕਿੱਲਿਆਂ ਨੂੰ ਰਿਸ਼ਤੇ ਹੋਣੇ ਆ ਵੀਰੇ, ਸਾਡੇ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੋਣੇ। ਇਹਨਾਂ ਨੇ ਤਾਂ ਵਿਆਹ ਕਰਾ ਲਿਆ, ਆਪਦੀਆਂ ਸਰਕਾਰਾਂ ਲੈ ਕੇ ਇਹਨਾਂ ਨੂੰ ਜਨਾਨੀਆਂ ਮਿਲ ਗਈਆਂ, ਸਾਡਿਆਂ ਤੋਂ ਗਾਹਾਂ ਉਹ ਨਹੀਂ ਮਿਲਣੀਆਂ ਜਿਹੜੇ ਲੱਛਣ ਕਰੀ ਜਾਂਦੇ ਆ।
ਬਈ ਆਮ ਆਦਮੀ ਵਾਲੇ ਜਿਨ੍ਹਾਂ ਨਹੀਂ ਹੁੰਦੇ ਸਾਰੇ ਉਹੀ ਹੋ ਗਏ।
ਜਾਂ ਫਿਰ ਸਾਨੂੰ ਵੀ ਐਮ ਜਾਂ ਫਿਰ ਸਾਨੂੰ ਵੀ ਇਹਨਾਂ ਵਾਂਗੂ ਮੰਤਰੀ MLA ਬਣਨਾ ਪਊ ਮੁੰਡਿਆਂ ਨੂੰ, ਤਾਂ ਸਾਨੂੰ ਜਨਾਨੀਆਂ ਮਿਲਣਗੀਆਂ। ਸਾਨੂੰ ਤਾਂ ਉਹ ਵੀ ਨਹੀਂ ਮਿਲਣਗੀਆਂ ਜਿਹੜੇ ਲੱਛਣ ਕਰਤੇ ਇਹਨਾਂ ਨੇ।
ਤੁਹਾਡੀ ਤਾਂ ਟੈਨਸ਼ਨਾਂ ਵੱਧ ਗਈਆਂ ਹੋਣੀਆਂ, ਪਰਿਵਾਰ ਨੂੰ ਦੇਖਦੇ ਹੋਣੇ, ਘਰੇ ਜਾਂਦੇ ਹੋਣੇ, ਪਰਿਵਾਰ ਦਾ ਮੂੰਹ ਦੇਖਦੇ ਹੋਣੇ, ਅਹ ਘਰੇ ਵੀ ਜਿਹੜੇ ਪੁੱਤ ਨੇ ਜਾਂ ਧੀਆਂ ਨੇ ਵਿਆਹਣ ਵਾਲੇ ਹੋਣੇ।
ਬਿਲਕੁਲ ਜੀ, ਮੇਰੇ ਦੋਨੇ ਬੇਟੀਆਂ ਵਿਆਹੁਣ ਵਾਲੀਆਂ। ਸਾਨੂੰ ਇਉਂ ਹੀ ਸੀ ਵੀ ਚੱਲ ਯਾਰ ਜਾਇਦਾਦ ਵਾਧੂ ਆ, ਕੋਈ ਨਹੀਂ, ਜਿੱਦਾਂ ਦੋਨੇ ਦੋਨੇ ਵਿਆਹੁਣੀਆਂ ਹੋਣਗੀਆਂ ਵਿੱਘਾ ਦੇ ਦਾਂਗੇ, ਦੋ ਵਿੱਘੇ ਦੇ ਦਾਂਗੇ। ਅੱਜ ਹੁਣ ਜੋ ਦੇਖਦੇ ਆ, ਹੁਣ ਉਹ ਪਲਾਟਾਂ ਦੇ ਨਾਲ ਅਸੀਂ ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ? ਅਸੀਂ ਤਾਂ ਕੱਲ੍ਹ ਨੂੰ ਜਵਾਕ ਵਿਆਹੁਣ ਜੋਗੇ ਵੀ ਨਹੀਂ ਰਹੇ। ਸਾਨੂੰ ਤਾਂ ਸਾਡਾ ਬੁਢਾਪਾ ਇੰਨਾ ਵਧੀਆ ਲੱਗਦਾ ਸੀ ਵੀ ਯਾਰ ਪਿੱਛੇ ਗੱਡੀਆਂ ਨੋਟਾਂ ਦੀਆਂ ਸਾਡੇ ਲਈ ਫਿਰਦੇ ਆ, ਅਸੀਂ ਤਾਂ ਬੁਢਾਪਾ ਦਾ ਟੌਰ ਨਾ ਕੱਟਾਂਗੇ। ਮੇਰਾ ਪ੍ਰਾਪਰਟੀ ਦਾ ਕੰਮ ਆ, ਲੱਖਾਂ ਰੁਪਈਆ ਤਾਂ ਅਸੀਂ ਸੌਦਾ ਕਰਕੇ ਕਮਾ ਲੈਂਦੇ ਸੀ।
ਹੂੰ ਤੇ ਉਸ ਤੋਂ ਬਾਅਦ ਜਦੋਂ ਦੀ ਪਾਲਿਸੀ ਆਈ ਹੈ, ਕਮਾਇਆ ਨਹੀਂ ਕੁਛ?
ਮੈਂ ਕਿਹਾ ਜੀ ਗਾਹਕ ਹੀ ਨਹੀਂ, ਭੁੱਖੇ ਮਰਦੇ ਆ, ਇੱਕ ਵੀ ਗਾਹਕ ਨਹੀਂ, ਇੱਕ ਬਿਆਨਾ ਨਹੀਂ ਹੋਇਆ।
ਮਰੇ ਪਏ ਆ ਅੱਗੇ ਅੱਗੇ ਵੀਰੇ ਗਾਹਕ ਫਿਰਦੇ ਹੁੰਦੇ ਸੀ ਆਮ ਕੀੜੀਆਂ ਵਾਂਗੂ। ਹੁਣ ਤਾਂ ਜਦ ਦੀ ਇਹ ਪਾਲਿਸੀ ਆਈ ਆ, ਕੋਈ ਅਸੀਂ ਗੱਡੀ ਨਹੀਂ ਦੇਖੀ ਖੇਤਾਂ ਦੇ ਵਿੱਚ। ਨਹੀਂ ਦਿਹਾੜੀ ਦੇ ਵਿੱਚ ਵੀਹ ਵੀਹ ਗੱਡੀਆਂ ਕਿਤੇ ਕਿਸੇ ਲਾਲੇ ਦੀ, ਕਿਤੇ ਕਿਸੇ ਦੀ ਆਈਂ ਲੰਘਦੀਆਂ ਕਰਦੀਆਂ ਸੀ। ਹੁਣ ਅੱਜ ਕੱਲ੍ਹ ਤਾਂ ਕੋਈ ਦੇਖਣ ਨੂੰ ਨਹੀਂ ਮਿਲਦਾ। ਜ਼ਮੀਨ ਤਾਂ ਇੱਕ ਪਾਸਾ ਵੀ ਸੋਚਣ ਨੂੰ ਵੀ ਹੈ ਨਹੀਂ ਹੁਣ ਤਾਂ। ਜਿਨ੍ਹਾਂ ਦੇ ਬਿਆਨੇ ਫੜੇ ਆ ਕੀਤੇ ਆ, ਉਹ ਵੀ ਹੁਣ ਚੁੱਪ ਕੀਤੇ ਬੈਠੇ ਆ ਵੀ ਸਤਿ ਸ੍ਰੀ ਅਕਾਲ ਆ।
ਰਜਿਸਟਰੀ ਨਹੀਂ ਹੋਣੀ ਹੁਣ।
ਰਜਿਸਟਰੀਆਂ ਹੋਣੀਆਂ ਕੋਈ ਨਹੀਂ।
ਜਿਹੜੇ ਬਿਆਨੇ ਹੋਏ ਹੋਏ ਸੀਗੇ ਉਹ ਰਜਿਸਟਰੀਆਂ ਰੁਕ ਗਈਆਂ। ਜਿਹੜੀ ਜ਼ਮੀਨ ਦੇ ਕੋਲੇ ਸਾਡੇ ਕੋਲੇ ਗਾਹਕ ਆਉਂਦੇ ਹੁੰਦੇ ਸੀਗੇ, ਯਾਰ ਸਾਨੂੰ ਇੱਥੇ ਸੌ ਕਿੱਲਾ ਇਕੱਠਾ ਕਰਦੇ, ਸਾਨੂੰ ਵੀਹ ਲੈ ਦੇ, ਸਾਨੂੰ ਪੰਜਾਹ ਲੈ ਦੇ। ਅੱਜ ਅਸੀਂ ਕਦੇ ਫੋਨ ਕਰਦੇ ਹੁੰਦੇ ਵੀ ਯਾਰ ਫਲਾਣੇ ਦੀ ਜ਼ਮੀਨ ਵਿਕਦੀ ਆ, ਲੈਣੀ ਆ, ਕੋਈ ਗਾਹਕ ਨਹੀਂ ਸਾਡੇ ਕੋਲ। ਮੂਹਰਲੇ ਗਾਹਕਾਂ ਨੇ ਫੋਨ ਬੰਦ ਕਰਤੇ ਜਿੰਨੇ ਫਾਈਨੈਂਸਰ ਜ਼ਮੀਨਾਂ ਚੱਕਦੇ ਸੀ। ਸਾਨੂੰ ਤਾਂ ਇਹਨਾਂ ਨੇ ਪ੍ਰਾਪਰਟੀ ਵਾਲੇ ਵੀ ਵਿਹਲੇ ਕਰਤੇ, ਜੱਟ ਵੀ ਵਿਹਲੇ ਕਰਤੇ, ਰਹਿ ਗਏ ਹੁਣ ਜਿਹੜੇ ਆ ਦੁਕਾਨਾਂ ਵਾਲੇ ਬੈਠੇ ਤਮਾਚਾ ਦੇਖਦੇ ਆ ਵੀ ਜੱਟਾਂ ਨੇ ਸਾਡੇ ਵਰਗੇ ਹੋ ਜਾਣਾ। ਪਰ ਇਹ ਨਹੀਂ ਪਤਾ ਵੀ ਅਸੀਂ ਤਾਂ ਫੇਰ ਕੁਛ ਨਾ ਕੁਛ ਕਰ ਲਾਂਗੇ, ਪਲਾਟ 'ਚ ਆਪਦੇ ਜੋ ਆਪਦੇ ਜੋਗਾ ਬੀਜ ਲੈ ਖਾ ਲਾਂਗੇ। ਤੁਹਾਡੇ ਕੋਲ ਪੁੱਤ ਕੁਛ ਨਹੀਂ ਰਹਿਣਾ ਜਦੋਂ ਸ਼ਹਿਰ ਨਵੇਂ ਬਣਾਤੇ ਇਹਨਾਂ ਨੇ। ਅੰਬਾਨੀ ਅਡਾਨੀ ਦੀ ਪੈਕਿੰਗ ਆਉਣੀ ਆ, ਪਤਾ ਨਹੀਂ ਕਿੱਥੋਂ ਆਉਣੀ ਆ, ਉਹਦੀ ਮਹਾਰਾਸ਼ਟਰ 'ਚ ਆਉਣੀ ਆ, ਕਿੱਥੋਂ ਆਉਣੀ ਆ। ਉਹ ਆਉਣੀ ਆ ਤੇ ਲੋਕਾਂ ਨੇ ਉਹੀ ਖਰੀਦਣੀ ਆ। ਇਹਨਾਂ ਤੋਂ ਲਾਲਿਆਂ ਤੋਂ ਖੇਤੀ ਵੀ ਨਹੀਂ ਕਰ ਹੋਣੀ, ਇਹਦਾ ਫੇਰ ਕੁਛ ਕਰ ਲਾਂਗੇ। ਜਿਹੜਾ ਅੱਜ ਸਾਡਾ ਸਾਥ ਨਹੀਂ, ਸਾਡੇ ਸੌ ਆੜ੍ਹਤੀਆ ਹੋਊ, ਸੌ ਆੜ੍ਹਤੀਏ ਦੀ ਕਮਾਈ ਦਾ ਸਾਧਨ ਕੀ ਆ? ਅਸੀਂ ਕਿਸਾਨ, ਅਸੀਂ ਕਿਸਾਨ, ਸਾਡੀਆਂ ਫਸਲਾਂ ਜਾਂਦੀਆਂ, ਸਾਡੀਆਂ ਫਸਲਾਂ ਤੇ ਇਹਨਾਂ ਨੂੰ ਕਮਿਸ਼ਨ ਆਉਂਦਾ, ਇਹ ਰੱਜ ਕੇ ਖਾਂਦੇ ਆ।
ਹਾਂ ਬਿਲਕੁਲ, ਕਿਸਾਨ ਉਹ ਵੀ ਨਾਲ ਜਾਣਗੇ।
ਪਰ ਧਰਨੇ ਦੇ ਵਿੱਚ ਇੱਕ ਆੜ੍ਹਤੀਆ ਦਿਖਾ ਦਿਓ ਜਿਹਨੇ ਸਾਡੀ ਆ ਕੇ ਸਪੋਰਟ ਕੀਤੀ ਹੋਵੇ, ਸਾਨੂੰ ਹਾਂ ਦਾ ਨਾਰਾ ਮਾਰਿਆ ਹੋਵੇ, ਇੱਕ ਨੇ ਵੀ। ਅੰਦਰੋਂ ਖੁਸ਼ ਆ ਇਹ। ਇਹ ਸਾਡੀਆਂ ਸਾਥ ਨਹੀਂ ਸਾਡਾ ਦਿੰਦੇ ਵੀ ਇਹ ਸਾਡੀ ਕਮਾਈ ਦਾ ਸਾਧਨ ਆ। ਜੱਟ ਨਹੀਂ ਮਰਨਾ ਵੀਰੇ, ਇਹਨਾਂ ਦੀਆਂ ਕਮਾਈਆਂ ਦੇ ਸਾਧਨ ਸਾਰੇ ਖਤਮ ਹੋ ਜਾਣੇ ਆ, ਚਾਹੇ ਉਹ ਕੋਈ ਵੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਹਰ ਇੱਕ ਦੁਕਾਨ, ਹਰ ਇੱਕ ਧੰਦਾ, ਚਾਹੇ ਉਹ ਇੱਕ ਰਾਜ ਮਿਸਤਰੀ ਆ, ਰਾਜ ਮਿਸਤਰੀ ਦਾ ਧੰਦਾ ਵੀ ਸਾਡੇ ਨਾਲ ਜੁੜਿਆ। ਹਾੜੀ ਸੌਣੀ ਪੈਸਾ ਆਉਂਦਾ, ਉਹ ਪੈਸਾ ਗਾਹਾਂ ਜਾਂਦਾ ਵਾ, ਉਹਦੇ ਘਰ ਬਾਰ ਪੈਂਦੇ ਆ, ਤਾਂ ਕੰਮ ਚੱਲਦਾ।
ਲੁਧਿਆਣੇ ਦੀ ਹੋਜ਼ਰੀ ਇੰਡਸਟਰੀ ਸਾਰੀ ਤੁਹਾਡੇ ਨਾਲ ਜੁੜੀ ਹੈ।
ਸਾਡੇ ਸਿਰ
ਕਿ ਉਹ ਤਾਂ ਹੀ ਵਿਕਦਾ ਸਮਾਨ ਜੇ ਇੱਥੇ ਜਾ।
ਆਪਣੇ ਆਪਣੇ ਕਰੋਨਾ ਹੋਇਆ, ਕਰੋਨੇ ਦੇ ਵਿੱਚ ਸਾਰੇ ਧੰਦੇ ਖਤਮ ਹੋ ਗਏ ਸੀ। ਇੱਕੋ ਇੱਕ ਜੇ ਸੀਗਾ ਤਾਂ ਖੇਤੀ ਸੀ,
ਕੱਲਾ ਕਿਸਾਨ ਸੀ ਜਿਹੜਾ ਲੰਗਰ ਲਾਏ ਆ ਜਿਨ੍ਹਾਂ ਨੇ।
ਕਿਸਾਨ ਸੀ ਜਿਹੜਾ ਦੁੱਧ ਪਾਣੀ ਲੰਗਰ ਚੱਲਦਾ, ਨਾਲੇ ਚੱਲਦਾ ਵੀ ਸਾਡੇ ਸਿਰ ਤੇ ਸੀ ਨਾ, ਹਾਂ
ਬਿਲਕੁਲ ਸਹੀ।
ਕਿਸਾਨਾਂ ਦੇ ਸਿਰ ਤੋਂ ਚੱਲਿਆ ਵੀਰੇ, ਕਿਸੇ ਨੇ ਹੋਰ ਸਹਾਇਤਾ ਵੀ ਨਹੀਂ ਕਰਦੀ ਸੀ।
ਸਾਡੇ ਸਿਰ ਤੇ ਚੱਲਦਾ ਸੀ। ਪਰ ਬਾਈ ਅੱਜ ਇੱਕ ਗੱਲ ਦੇਖੀ ਆ, ਦੇਸ਼ ਤੇ ਭੀੜ ਆ ਜਾਵੇ, ਕਿਤੇ ਵੀ ਭੀੜ ਆ ਜਾਵੇ, ਅਸੀਂ ਇਹੋ ਜਿਹੀ ਕੌਮ ਆ, ਅਸੀਂ ਆਪਦੇ ਘਰੋਂ ਵੀ ਡਰਾਮਾ ਚੋਂ ਕਣਕਾਂ ਕੱਢ ਕੇ ਚੱਕ ਕੇ ਤੁਰ ਪੈਂਦੇ ਆ ਵੀ ਚਲੋ ਲੰਗਰਾਂ ਲਾਈਏ। ਅੱਜ ਸਾਡੇ ਤੇ ਭੀੜ ਆਈ ਆ, ਇੱਕ ਬੰਦੇ ਨੇ ਵੀ ਸਾਡਾ ਸਾਥ ਨਹੀਂ ਦਿੱਤਾ। ਲੋ ਕਰੋਨਾ ਹੋਇਆ, ਆਹਾ ਮੁੰਡਿਆਂ ਨੇ ਸਾਡਿਆਂ ਨੇ ਮਿਹਨਤ ਕਰਕੇ ਇੱਕ ਮਹੀਨਾ ਲੰਗਰ ਪਕਾ ਕੇ, ਸਾਡੀਆਂ ਬੁੜੀਆਂ ਪਕਾਉਂਦੀਆਂ ਸੀ, ਹਰ ਇੱਕ ਬਾਰ ਖੜਕਾ ਕੇ ਅਸੀਂ ਘਰ ਘਰ ਪਾਉਂਦੇ ਸੀ। ਸਾਡੇ ਕੋਲ ਵੀਡੀਓਆਂ ਪਈਆਂ ਨੇ, ਹਰ ਇੱਕ ਚੀਜ਼ ਦਾ ਸਾਡੇ ਕੋਲ ਸਬੂਤ ਆ। ਪਰ ਜਿੱਦਣ ਅੱਜ ਸਾਡੇ ਤੇ ਆ ਕੇ ਪੈ ਗਈ, ਸਾਨੂੰ ਕਿਸੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ ਵੀ ਬਾਈ ਤੁਹਾਡੇ ਨਾਲ ਧਰਨੇ ਤੇ ਚੱਲੀਏ ਜਾਂ ਬਾਈ ਤੁਹਾਡੇ ਨਾਲ ਕਿਤੇ ਜਾਣਾ, ਅਸੀਂ ਅਸੀਂ ਵਿਹਲੇ ਆ। ਸਾਡੇ ਨਾਲ ਇੱਕ ਨਹੀਂ ਆ ਕੇ ਖੜਾ। ਅਸੀਂ ਹਰ ਇੱਕ ਨਾਲ ਖੜਦੇ, ਕਿਤੇ ਵੀ ਹੋਵੇ ਅਸੀਂ ਲੰਗਰ ਲਾ ਦਿੰਨੇ ਆ, ਪਰ ਸਾਡੇ ਨਾਲ ਕੋਈ ਨਹੀਂ, ਕੋਈ ਵੀ ਨਹੀਂ ਖੜਦਾ ਯਾਰ ਸਾਡੇ ਨਾਲ। ਅਸਲ ਵਿੱਚ ਸਾਨੂੰ ਅਕਲ ਸਿਖਾਉਂਦੇ ਆ, ਅਕਲ ਕੀ ਸਿਖਾਉਂਦੇ ਆ ਭਰਾਵਾ, ਹੁਣ ਤਾਂ ਅਸੀਂ ਇਹਨਾਂ ਵਰਗੇ, ਸਾਡੇ ਡਰਮਾਂ 'ਚ ਦਾਣੇ ਨਹੀਂ, ਹੁਣ ਤਾਂ ਇਹਨਾਂ ਵਰਗੇ ਹੀ ਆ, ਹੁਣ ਕਾਹਦੇ ਰਹਿ ਗਏ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਅਸੀਂ ਗੱਲਬਾਤ ਕੀਤੀ ਆ, ਗੱਲਬਾਤ ਤੁਸੀਂ ਸਾਰੀ ਸੁਣੀ ਹੀ ਲਏਗੀ। ਦਾਖੇ ਪਿੰਡ ਦੇ ਵਿੱਚ ਆ, ਜਿਸ ਪਿੰਡ ਦੀ ਸਭ ਤੋਂ ਜ਼ਿਆਦਾ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਦੇ ਵਿੱਚ ਆਈ ਆ। ਤਾਂ ਹੁਣ ਪਿੰਡ ਵਾਸੀ ਕੀ ਕਹਿੰਦੇ ਨੇ? ਪਿੰਡ ਵਾਸੀ ਇਹ ਗੱਲ ਕਹਿੰਦੇ ਆ ਵੀ ਇਹ ਜ਼ਮੀਨਾਂ ਜਿਹੜੀਆਂ ਉਹ ਨਹੀਂ ਦੇਣ ਲੱਗੇ। ਸਰਕਾਰ ਨੇ ਜ਼ਰੂਰ ਕਿਸਾਨਾਂ ਦਾ ਫਾਇਦਾ ਸੋਚਿਆ, ਪਤਾ ਨਹੀਂ ਫਾਇਦਾ ਕਿਸ ਦਾ ਸੋਚਿਆ, ਪਰ ਇਹਨਾਂ ਦਾ ਫਾਇਦਾ ਸੋਚਣ ਤੋਂ ਪਹਿਲੇ ਇਹਨਾਂ ਨਾਲ ਗੱਲਬਾਤ ਤਾਂ ਕਰ ਲੈਂਦੇ। ਕਿਉਂਕਿ ਸਭ ਤੋਂ ਵੱਡੀ ਗੱਲ ਆ, ਜਦੋਂ ਕਾਲੇ ਕਾਨੂੰਨ ਆਏ ਸੀ ਤਿੰਨ, ਤਾਂ ਉਦੋਂ ਅਸੀਂ ਕਹਿੰਦੇ ਸੀ ਕਿਸਾਨਾਂ ਨਾਲ ਗੱਲਬਾਤ ਨਹੀਂ ਕੀਤੀ ਗਈ। ਆਹੀ ਲੋਕ ਕਹਿੰਦੇ ਸੀ ਜਿਹੜੇ ਹੁਣ ਸਰਕਾਰ 'ਚ ਬੈਠੇ ਆ, ਤਾਂ ਹੁਣ ਕਿਹੜਾ ਕਿਸਾਨਾਂ ਨਾਲ ਜਿਹੜੀ ਗੱਲਬਾਤ ਕੀਤੀ ਗਈ। ਤੁਸੀਂ ਉਹਨਾਂ ਦਾ ਫਾਇਦਾ ਤਾਂ ਸੋਚਿਆ, ਉਹਨਾਂ ਨਾਲ ਗੱਲ ਤਾਂ ਕਰ ਲੈਂਦੇ, ਉਹਨਾਂ ਨੂੰ ਪੁੱਛ ਤਾਂ ਲੈਂਦੇ ਵੀ ਤੁਹਾਨੂੰ ਇਸ ਫਾਇਦੇ ਦੀ ਲੋੜ ਵੀ ਹੈ ਜਾਂ ਨਹੀਂ ਹੈ। ਸੋ ਇਸੇ ਤਰੀਕੇ ਨਾਲ ਪੰਜਾਬ ਦੇ ਅਸਲੀ ਮਸਲੇ ਜਿਹੜੇ ਆ ਉਹ ਤੁਹਾਡੇ ਮੂਹਰੇ ਰੱਖਦੇ ਰਵਾਂਗੇ ਤੇ ਅਸਲ ਦੇ ਵਿੱਚ ਪੰਜਾਬ ਦੇ ਲੋਕ ਕਹਿੰਦੇ ਕੀ ਨੇ, ਕਿਉਂਕਿ ਇਸ ਸਮੇਂ ਸੋਸ਼ਲ ਮੀਡੀਆ ਤੇ I T cell ਬੜੇ ਜਿਹੜੇ ਐਕਟਿਵ ਨੇ, ਉਹ ਕਹਿੰਦੇ ਨੇ ਵੀ ਕਿਸਾਨ ਤਾਂ ਹੁਣ ਲੈਂਡ ਪੂਲਿੰਗ ਨੂੰ ਸਪੋਰਟ ਕਰ ਰਹੇ ਆ, ਆਪਣੀ ਜ਼ਮੀਨਾਂ ਦੇ ਰਹੇ ਆ, ਪਰ ਅਸਲ ਦੇ ਵਿੱਚ ਕੀ ਸੱਚਾਈ ਆ ਉਹ ਤੁਹਾਡੇ ਤੱਕ ਅਸੀਂ ਜ਼ਰੂਰ ਉਹ ਦਿਖਾਉਂਦੇ ਰਵਾਂਗੇ। ਜੇ ਕੋਈ ਹੱਕ 'ਚ ਵੀ ਆ ਤਾਂ ਉਹ ਵੀ ਸਾਡੇ ਨਾਲ ਗੱਲਬਾਤ ਕਰ ਸਕਦਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਹੀ ਖਿਲਾਫ ਨੇ, ਹੱਕ 'ਚ ਹੈ, ਖੁੱਲ੍ਹਾ ਸੱਦਾ ਤੁਹਾਨੂੰ, ਤੁਸੀਂ ਸਾਡੇ ਨਾਲ ਗੱਲਬਾਤ ਕਰੋ, ਕਿਉਂਕਿ ਅਸੀਂ ਵੀ ਕੋਈ ਪਲੈਨਿੰਗ ਨਾਲ ਨਹੀਂ ਆਉਂਦੇ। ਅੱਜ ਵੀ ਇੱਥੇ ਆਏ ਆ, ਹਰ ਬੰਦੇ ਕੋਲ ਗਏ ਆ, ਪੁੱਛਿਆ ਉਹਨਾਂ ਨੂੰ ਵੀ ਹਾਂਜੀ ਤੁਸੀਂ ਹੱਕ 'ਚ ਹੋ ਜਾਂ ਨਹੀਂ ਹੋ, ਪਰ ਇਹ ਜ਼ਿਆਦਾਤਰ ਲੋਕ ਜਿਹੜੇ ਆ ਇਹੀ ਕਹਿੰਦੇ ਨੇ ਇਹ ਹੱਕ ਦੇ ਵਿੱਚ ਨਹੀਂ ਆ। ਪਿੰਡ ਵਾਸੀ ਥੋੜ੍ਹੇ ਜਿਹੇ ਹੋਰ ਆ ਗਏ, ਮੈਂ ਜ਼ਰੂਰ ਅੰਤ ਕਰਨ ਲੱਗਾ ਸੀ, ਗੱਲਬਾਤ ਉਹਨਾਂ ਪਿੰਡ ਵਾਸੀਆਂ ਨਾਲ ਵੀ ਕਰ ਲੈਂਦੇ ਆ ਜਿਹੜੇ ਹੋਰ ਆਏ ਆ।
ਬਾਈ ਜੀ, ਤੁਸੀਂ ਹੱਕ 'ਚ ਹੋ ਲੈਂਡ ਪੂਲਿੰਗ ਦੇ?
ਬਿਲਕੁਲ ਨਹੀਂ, ਅਸੀਂ ਕੋਈ ਹੱਕ ਦੇ ਵਿੱਚ ਨਹੀਂ ਹੈਗੇ ਇਸ ਚੀਜ਼ ਦੇ। ਅਸੀਂ ਬਿਲਕੁਲ ਆਪਦੇ ਕਿਸਾਨ ਭਰਾਵਾਂ ਦੇ ਨਾਲ, ਆਪਦੇ ਪਿੰਡ ਵਾਸੀਆਂ ਦੇ ਨਾਲ ਖੜ੍ਹੇ ਹਾਂ, ਹਮੇਸ਼ਾ ਨਾਲ ਖੜ੍ਹੇ ਰਹਾਂਗੇ ਜੀ।
ਤੁਹਾਡੀ ਜ਼ਮੀਨ ਹੈਗੀ ਆ?
ਨਹੀਂ, ਜ਼ਮੀਨ ਹੋਵੇ ਚਾਹੇ ਨਾ ਹੋਵੇ, ਇਹ ਪਿੰਡ ਦਾ ਮਸਲਾ ਜੀ, ਪੰਜਾਬ ਦਾ ਮਸਲਾ ਵਾ। ਇਹਦੇ ਵਿੱਚ ਜਿਵੇਂ ਪਹਿਲਾਂ ਤੋਂ ਹੀ ਕਿਸਾਨ ਜਥੇਬੰਦੀਆਂ ਨੇ ਧਰਨੇ ਲਾਇਆ ਜਾਂ ਸੰਘਰਸ਼ ਕੀਤਾ, ਉਹ ਅਸੀਂ ਇਹਨਾਂ ਦੇ ਨਾਲ ਜੁੜੇ ਰਹਾਂਗੇ, ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਜੀ।
ਤੁਸੀਂ ਬਾਈ ਜੀ, ਆਈ ਤੁਹਾਡੀ ਜ਼ਮੀਨ ਵਿੱਚ?
ਹਾਂਜੀ।
ਦਿਓਗੇ ਜ਼ਮੀਨ?
ਹਾਂ, ਨਾ ਨਾ, ਜਿਵੇਂ ਨਹੀਂ ਇਹਨੂੰ ਕਹੇ ਭਗਵੰਤ ਮਾਨ ਨੂੰ ਸਤੌਜ ਪਿੰਡ ਤੋਂ ਕਿਉਂ ਨਹੀਂ ਸ਼ੁਰੂ ਕਰਦੇ ਹੈਗੇ? ਸਮਝਿਆ ਗੱਲ? ਜੇ ਇਹ ਇੱਧਰ ਨੂੰ ਆਉਂਦੇ ਆ, ਮੰਨ ਲਾ ਤੂੰ ਇਹਨੂੰ ਕਹ ਸਤੌਜ ਤੋਂ ਸ਼ੁਰੂ ਕਰੋ ਪਹਿਲਾਂ, ਸਮਝਿਆ ਗੱਲ? ਇਹਨਾਂ ਵਾਲਾ ਏਰੀਆ ਬਰਾਂਜੇ ਏਰੀਆ ਵਾ, ਫੁੱਦੂ ਜਿਹਾ ਏਰੀਆ ਉਹ, ਸਮਝਿਆ ਗੱਲ? ਜੇ ਉਹ ਸ਼ੁਰੂ ਕਰ ਲੈਣ, ਹੁਣ ਇੰਨੇ ਕਰੋੜਾਂ ਦੀਆਂ ਜ਼ਮੀਨਾਂ ਇਹ ਕਾਸ ਤੋਂ ਕਰਦੇ ਆ, ਸਮਝਿਆ ਗੱਲ? ਭਗਵੰਤ ਮਾਨ ਨੂੰ ਇਹ ਗੱਲ ਚਾਹੀਦੀ ਆ, ਸਤੌਜ ਪਿੰਡ ਤੋਂ ਸ਼ੁਰੂ ਕਰਨ ਇਹ, ਠੀਕ ਆ ਕਿ ਨਹੀਂ ਗੱਲ? ਹੁਣ ਇੱਥੇ ਸ਼ਹਿਰ ਦੀਆਂ ਪਾਰਟੀਆਂ ਕਰੋੜਾਂ 'ਚ ਖਰੀਦਦੀਆਂ ਨੇ, ਫਾਈਨਾਂਸਰਾਂ 'ਚ ਖਰੀਦਦੀਆਂ, ਇਹ ਰੇਟ ਦੇਣ ਲੈ ਲੈਣ, ਰੇਟ ਦੇਣ ਲੈ ਲੈਣ, ਸਮਝਾਂਗੇ? ਰੇਟ ਤਾਂ ਦਿੰਦੇ ਨਹੀਂ। ਇਹ ਕਿਹੜਾ ਥਾਲ ਲੈ ਲਓ ਕੌਲੀ ਦੇ ਦਿਓ, ਇਹ ਕੁਝ ਢੰਗ ਥੋੜ੍ਹਾ ਆ। ਕੋਈ ਹੈਗਾ ਕੋਈ ਢੰਗ? ਇਹ ਦੱਸ ਦਿਓ। ਉਹ ਜੀ ਮਾਲ ਬਣਾਵਾਂਗੇ, ਉਹ ਦਸਾਂ ਸਾਲਾਂ ਤੱਕ ਕੌਣ ਜਿਉਂਦਾ ਕੌਣ ਮਰਦਾ, ਪੰਜਾਹ ਸਾਲ ਤੋਂ ਉੱਤੇ ਬੰਦੇ ਕੀ ਹੈਗੀ ਕੋਈ ਮਤਲਬ ਕੋਈ ਮਨਿਆਦ ਨਹੀਂ ਹੈਗੀ ਅੱਜ ਤੱਕ। ਪੰਜਾਹ ਸਾਲ ਦੇ ਬੰਦੇ ਹੁੰਦੇ ਨਹੀਂ, ਉਦੋਂ ਬਾਅਦ ਕੋਈ ਨੂੰ ਸ਼ੂਗਰ, ਕਿਸੇ ਨੂੰ ਬੀਪੀ ਤੁਰੇ ਜਾਂਦੇ ਨੇ, ਠੀਕ ਹੈ ਕਿ ਨਹੀਂ ਗੱਲ? ਕੋਈ ਸਹੂਲਤਾਂ ਹੈ ਨਹੀਂ ਇਹ ਜੇ ਕਹੇ, ਸਮਝੋ ਗੱਲ? ਕੋਈ ਸਾਨੂੰ ਪੁੱਛਿਆ ਨਹੀਂ ਗਿਆ, ਸਾਡੀ ਕੋਈ ਰਾਏ ਨਹੀਂ ਲਈ ਗਈ। ਹੁਣ ਨੇਹਲ ਦਾ ਏਰੀਆ ਜਿੰਨਾ ਇੰਨਾ ਮੈਂ ਸਾਰੀ ਸਾਡੇ ਪਿੰਡ ਦੀ ਮਹਿੰਗੀ ਹੈ ਏ ਟੂ ਜ਼ੈਡ। ਕਿੰਨਾ ਬਿਆਲੀ ਸੌ ਸਰਪੰਚ ਆ ਕਿੱਲਾ, ਕਿੰਨਾ ਪੰਤਾਲੀ ਸੌ ਕਿੱਲਾ ਆਇਆ। ਹਾਂ, ਮੈਂ ਕਹਿੰਦਾ ਸਾਡੇ ਪਿੰਡ 'ਚ ਵੋਟ ਬੱਲੇ ਇੱਕ ਵੋਟ ਵੀ ਪੈ ਜੇ ਉਹਦੇ ਹੱਕ 'ਚ, ਸਾਰੀ ਉਮਰ ਜੁੱਤੀ 'ਚ ਪਾਣੀ ਪੀਵਾਂਗੇ। ਹੋਰ ਦੱਸ, ਕੋਈ ਵੀ ਨਹੀਂ ਦੇ ਕੇ ਰਾਜੀ ਕਿ ਸਾਡਾ ਪਿੰਡ ਕੀ ਸਾਰੇ ਪਿੰਡ ਕਿੰਨੀ ਆਹ ਇਤਰਾਜ਼ ਕਿੰਨੇ ਲਾਏ, ਆਡੇ ਬਾਹਰ ਨਹੀਂ ਪੈਂਦਾ ਕਚਹਿਰੀਆਂ ਦੇ ਵਿੱਚ, ਕਿੰਨੇ ਇਤਰਾਜ਼ ਗਏ ਆ ਉੱਥੇ, ਸਮਝਿਆ ਗੱਲ? ਕੱਲ ਮੈਂ ਇੱਕ ਮੇਰੇ ਮਾਮਲੇ ਤੋਂ ਸੁਣਿਆ, ਉਹ ਕਹਿੰਦੇ ਆਖੇ ਜੀ ਗਲਾਡਾ ਵਾਲੇ ਕਹਿੰਦੇ ਆਖੇ ਸੋਲਾਂ ਸੌ ਇਤਰਾਜ਼ ਗਿਆ ਵਾ। ਸੋਲਾਂ ਸੌ ਇਤਰਾਜ਼ ਕਿਉਂ ਗਿਆ? ਦਸ ਪੰਦਰਾਂ ਹਜ਼ਾਰ ਤਾਂ ਇੱਥੇ ਹੀ ਲਿਖਿਆ ਗਿਆ ਵਾ ਕਚਹਿਰੀ।
ਅੱਛਾ,
ਕੱਲ ਮੈਂ ਲੁਧਿਆਣਾ ਤੋਂ ਜ਼ਮੀਨ ਵਾਹੁਣਾ, ਉਹ ਬੰਦਿਆਂ ਦੀ ਵਿੱਚ ਆਈ ਆ, ਉਹ ਗੋਗੀ ਆ ਮੁੰਡੇ ਦਾ, ਉਹ ਮੈਨੂੰ ਕਹਿੰਦਾ ਆਖੇ ਜੀ ਗਲਾਡਾ 'ਚ ਮੈਂ ਉਹਦਾ ਇਤਰਾਜ਼ ਦੇਣ ਗਿਆ ਸੀ, ਕਹਿੰਦਾ ਕਿ ਸੋਲਾਂ ਸੌ ਇਤਰਾਜ਼ ਗਿਆ। ਮੈਂ ਕਿਹਾ ਤੈਨੂੰ ਕਿਹੜਾ ਕਹਿੰਦਾ ਫੁੱਦੂ ਬੰਦਾ, ਸਮਝਿਆ ਗੱਲ? ਮੈਂ ਕਿਹਾ ਇਹ ਤਾਂ ਹਜ਼ਾਰਾਂ ਇਤਰਾਜ਼ ਤਾਂ ਮੇਰੇ ਸਾਹਮਣੇ ਲਿਖਿਆ ਗਿਆ, ਸਮਝਿਆ ਗੱਲ? ਇਹ ਇਹ ਗਲਾਡਾ ਵਾਲੇ ਕਹਿੰਦੇ ਆਖੇ ਜੀ ਸੋਲਾਂ ਸੌ ਇਤਰਾਜ਼ ਗਿਆ ਵਾ। ਉਹਨੇ ਕੱਲ ਮੈਨੂੰ ਫੋਨ ਤੇ, ਮੈਂ ਕਿਹਾ ਸੋਲਾਂ ਸੌ ਇਤਰਾਜ਼ ਕਿੱਥੋਂ ਚਲਿਆ ਗਿਆ ਯਾਰ? ਮੇਰੇ ਹਿਸਾਬ ਨਾਲ ਲੱਖੋਂ ਪਾਰ ਗਿਆ ਹੋਊਗਾ। ਕੋਈ ਵੀ ਕਿਸੇ ਪਿੰਡ, ਤੁਸੀਂ ਰੋਜ਼ ਪਿੰਡਾਂ 'ਚ ਘੁੰਮਦੇ ਹੋ, ਮੇਰੇ ਹਿਸਾਬ ਨਾਲ ਕੋਈ ਬੰਦਾ ਨਹੀਂ ਹੋਣਾ ਹੈਗਾ। ਜਿਹੜੇ ਬੰਦੇ ਨੂੰ ਜਾਣਦੇ ਹੋ ਤੁਹਾਨੂੰ ਖੜਾ ਹੋਣਾ ਔਖਾ ਹੋ ਜਾਂਦਾ ਵਾ। ਚਲੋ ਤੁਹਾਡਾ ਤਾਂ ਕੋਈ ਦੋਸ਼ ਨਹੀਂ ਹੈਗਾ, ਤੁਸੀਂ ਤਾਂ ਗਾਤਾਂ ਦਾ ਖਬਰ ਪਹੁੰਚਾਉਣੀ ਆ, ਠੀਕ ਆ ਨਾ ਗੱਲ? ਚੱਕ ਚੰਗਣਾ ਜਿੱਥੇ ਮਰਜ਼ੀ ਚਲੇ ਜਾਓ, ਸਮਝਿਆ ਗੱਲ? ਹਰੇਕ ਬੰਦੇ ਔਖੇ ਆ, ਸਮਝਿਆ ਗੱਲ?
ਸਾਰੇ ਔਖੇ ਆ।
ਇਕੱਲੇ ਜੱਟ ਦੇਖ, ਇਹ ਕਹਿੰਦਾ ਅਸੀਂ ਰੁਜ਼ਗਾਰ ਦੇਵਾਂਗੇ, ਜਾਂ ਜ਼ਮੀਨ ਚਲੀ ਗਈ ਮਿਸਤਰੀ ਵਿਹਲੇ, ਲੇਬਰ ਵਿਹਲੀ, ਆੜਤੀਏ ਵਿਹਲੇ, ਸਮਝਿਆ? ਕਿੰਨੇ ਕਿੰਨੇ ਬੰਦੇ ਵਿਹਲੇ ਹੋ ਗਏ, ਸਮਝ? ਪਿੰਡਾਂ ਟਰੱਕਾਂ ਵਾਲੇ, ਬੱਸਾਂ ਵਾਲੇ, ਜੋ ਵੀ ਆ, ਸਭ ਕੰਮ ਜ਼ਮੀਨ ਤੋਂ ਖੜ ਗਿਆ ਉਹ, ਸਮਝਿਆ ਗੱਲ? ਕੀ ਫਾਇਦਾ ਬਣਿਆ, ਕੀ ਖੱਟਿਆ ਤੇਰੀ ਹੀਰ ਬਣ ਕੇ, ਸਮਝਿਆ? ਇਹਨਾਂ ਨੇ ਕੀ ਕੱਢਿਆ ਹੋਇਆ ਭੈਣ ਚ? ਵੋਟ ਕੋਈ ਪਾ ਦੂਗਾ ਇਹਨਾਂ ਨੂੰ ਸਾਲਾ, ਸਮਝਿਆ ਗੱਲ? ਕੀ ਲੈਣਾ ਆ? ਸਾਡਾ ਸਰਪੰਚ ਦਾ ਖਾਸ ਬੰਦਾ ਸੀ, ਪੁੱਛ ਲਾ, ਇਹਨੇ ਅਖਬਾਰ ਦਿੱਤਾ, ਮੈਂ ਤਾਂ ਨਹੀਂ ਪੜ੍ਹਿਆ ਹੈਗਾ, ਮੈਂ ਬਾਹਰੋਂ ਹੀ ਸੁਣਿਆ ਵਾ, ਸਮਝਿਆ ਗੱਲ? ਇਹ ਛੱਡ ਕੇ ਆ ਗਿਆ, ਕਹਿੰਦਾ ਪਹਿਲਾਂ ਕਿਸਾਨੀ ਦੇ ਨਾਲ ਆ, ਕਹਿੰਦਾ ਬਾਅਦ ਦੇ ਵਿੱਚ।
ਵੋਟ ਕੀ ਮੈਂ ਕਹਿੰਦਾ ਉਹ ਜੁੱਤ ਵਰੂ ਇੱਧਰ ਜੇ ਇੱਧਰ ਆਉਣਗੇ ਇਹ, ਸਮਝ ਮਤਲਬ ਹੀ ਨਹੀਂ ਹੈਗਾ ਵਾ, ਸਮਝ। ਅਸੀਂ ਇਹਨੂੰ ਖੁਦ ਕਿਹਾ ਸੀਗਾ ਅਸੀਂ ਵੋਟ ਤੇਰੇ ਨਾਲ ਨਹੀਂ ਹੈਗੇ, ਸਮਝ। ਇਹ ਫਾਇਦਾ ਕੀ ਆ ਇਸ ਕੰਮਾਂ ਦਾ, ਸਮਝ।
ਜੇ ਤੁਹਾਡੀ ਜ਼ਮੀਨ ਲੈਣ ਆ ਗਏ?
ਜ਼ਮੀਨ ਲੈਣਾ ਤਾਂ ਦੇਖੀ ਜਾਊਗਾ ਦੋਨੇ ਹੱਥ ਫਿਰ, ਉਹ ਤਾਂ ਹੁਣ ਸਾਰੇ ਨਾਲ ਹੀ ਆ ਫਿਰ। ਐਡੀ ਸੌਖੇ ਨੇ ਇਹ ਤਾਂ ਲੂਹੋ ਘਲਾਣ ਹੋਣੇ ਆ ਤੇ ਤੇਰੇ ਸਾਹਮਣੇ ਐਡੇ ਸੌਖੇ ਨਹੀਂ ਕੰਮ ਚੱਲਣੇ ਇਹ। ਇੱਥੇ ਐਡਾ ਸੌਖਾ ਇਹਨਾਂ ਨੂੰ ਵੜਿਆ ਨਹੀਂ ਜਾਣਾ ਹੈਗਾ, ਸਮਝਿਆ ਗੱਲ। ਇਹ ਕੁਛ ਨਹੀਂ, ਇਹਦਾ ਦੇਖੀ ਜਾਊ ਫਿਰ। ਜੋ ਹੁਣ ਜੇ ਮਹਾਰਾਜ ਬਾਣੀ ਗਿਆ, ਜਿਸ ਮਰਨੇ ਸੇ ਜੱਗ ਡਰੇ ਬੋਹਰ ਨਾ ਮਰਨਾ ਹੋਏ, ਸਮਝ। ਉਹੀ ਗੱਲ ਆ ਫਿਰ, ਸਮਝ। ਇਹ ਨਹੀਂ ਹੈਗਾ ਕੋਈ, ਇਹ ਤਾਂ ਫਿਰ ਹੁਣ ਦੇਖੀ ਜਾਊ, ਹੁਣ ਜੇ ਆਉਣਗੇ ਤਾਂ ਫਿਰ ਜੋ ਕੁਛ ਹੋਊਗਾ ਨਾ। ਐਡੀ ਛੇਤੀ ਨਹੀਂ ਵੜਦੇ ਹੈਗੇ ਇਹ ਜਦੋਂ ਇਹ।
ਲੋਕੀ ਤਾਂ ਅ, ਇਹ ਜਿਹੜੇ ਕਿਸਾ- ਅ, ਜਿਹੜੇ ਹੁਣ ਅ, ਸਰਕਾਰ ਦੇ ਨੁਮਾਇੰਦੇ ਨੇ, ਸਰਕਾਰ ਦੇ ਵਿੱਚ ਨੇ, ਉਹ ਤਾਂ ਫਾਇਦੇ ਗਿਣਾਉਣ ਤੇ ਲੱਗੇ ਹੋਏ ਨੇ ਸਾਰੇ MLA.
ਓਏ ਉਹ ਤਾਂ ਫੁੱਦੂ ਬੰਦੇ ਨੇ ਜਿਹੜੇ ਫਾਇਦੇ ਗਿਣਾਉਂਦੇ ਨੇ, ਸਮਝ ਗੱਲ। ਐਵੇਂ ਦੱਸੋ ਕਿਹੜਾ ਵਾ ਪਿੰਡਾਂ 'ਚ ਦੱਸ ਕਿਹੜਾ ਗਿਣਾਉਂਦਾ ਵਾ ਫਾਇਦਾ ਕਿਹੜਾ ਵਾ? ਕੋਈ ਫਾਇਦਾ ਵੀ ਨਹੀਂ ਹੈਗਾ, ਸਮਝ ਗੱਲ। ਫੱਫਾ ਹੀ ਫਾਇਦਾ, ਫੱਫਾ ਹੀ ਫੁੱਦੂ, ਸਮਝ। ਫੁੱਦੂ ਬੰਦਾ ਫਾਇਦਾ ਗਿਣਾਉਂਦਾ ਹੁੰਦਾ, ਸਮਝ ਗੱਲ। ਇਹ ਗੱਲਾਂ ਦਾ ਹੈ ਕੀ? ਹੁਣ ਤੂੰ ਮੇਰੀ ਗੱਲ ਹੁਣ, ਮੇਰਾ ਬੇਟਾ ਬਾਹਰ ਪੱਕਾ ਸੀਗਾ, ਮੈਂ ਉਹਨੂੰ ਇੱਥੇ ਸੱਦਿਆ, ਘਰੇ ਆ ਮੈਂ ਸੱਦ ਲੈਣਾ ਉਹਨੂੰ। ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਥੇ ਆ ਜਾ, ਆਪਾਂ ਖੇਤੀ ਕਰਾਂਗੇ। ਇੱਥੇ ਹੋਰ ਹੀ ਗਾਂਡੂ ਕੰਮ ਕਰ ਛੱਡਿਆ ਇਹਨਾਂ ਨੇ ਭੈਣ ਚੋਦ ਦਾ, ਦੱਸ ਕੀ ਕਰੂਗਾ? ਹੈ ਕੋਈ ਗੱਲ ਸਾਲੀ ਇਹ?
ਪੰਜਾਬੀ
ਮੈਂ ਆ ਅਨੋਖੀ ਗੱਲ ਆਉਣਾ, ਆ ਹੈਰੀ ਨੂੰ ਮਾਰੀ ਮਾਰ ਬਾਪੇ, ਆ ਹੈਰੀ ਨੂੰ ਮਾਰੀ ਮਾਰ, ਆ ਅਨੋਖੀ ਉਹ ਮੈਂ ਬ- ਆ,
ਮਾਰੋ ਮਾਰੋ, ਬੁਲਾ ਲਓ, ਬੁਲਾ ਲਓ, ਬੁਲਾ ਲਓ, ਬੁਲਾ।
ਉਹ ਕੈਨੇਡਾ ਤੋਂ ਮੰਗਾਇਆ ਇਹਨੇ ਇੱਥੇ, ਕੈਨੇਡਾ ਤੋਂ ਇਹਨੇ ਇੱਥੇ ਮੰਗਾ ਲਿਆ ਮੁੰਡਾ ਆਪਦਾ ਵੀ ਆਪਣੇ ਕੋਲ ਬਹੁਤ ਕੁਛ ਆ, ਆਪਾਂ ਇੱਥੇ ਕਰਾਂਗੇ।
ਉਹ ਕੈਨੇਡਾ ਮੈਂ ਬਾਹਰੋਂ ਮੰਗਾਇਆ ਉਹ। ਹਾਂ ਉਹ ਹਾਂ ਬਾਹਰੋਂ ਮੰਗਾਇਆ। ਹਾਂ ਦੇਖਾ ਇੱਥੇ ਸੁਣ ਮੇਰੇ ਸੋਹਣੇ ਤੇਰੇ ਮੇਰੇ ਕੋਲ ਵੀਹ ਪੱਚੀ ਕਿੱਲੇ ਜ਼ਮੀਨ ਦੇ ਆ, ਠੀਕ ਆ ਨਾ ਗੱਲ।
ਪੀਆਰ
ਮੈਂ ਕਿਹਾ ਤੂੰ ਇੱਥੇ ਆ ਜਾ, ਬਾਹਰ ਨਾ ਆ ਜਾ, ਸਾਰਾ ਕੁਝ ਆਪਾਂ ਇੱਥੇ ਖੇਤੀ ਕਰਦੇ ਆ, ਠੀਕ ਆ। ਜਦ ਆਇਆ ਤਾਂ ਇੱਥੇ ਆ ਲੱਲਰ ਲੱਗ ਗਿਆ। ਦੱਸ ਕੀ ਦੱਸ ਕੀ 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 ਕਰੂਗਾ? ਕੋਈ ਕੋਈ ਹੈ ਕੋਈ ਇਹਦੇ ਦੱਸ ਕੀ ਪਤਾ।
ਭਾਵਨਾਵਾਂ ਤੇ ਕਾਬੂ, ਸ਼ਬਦਾਂ ਤੇ ਕਾਬੂ ਰੱਖੋ ਥੋੜਾ ਜਿਹਾ।
ਉਹ ਨਹੀਂ ਸ਼ਾ- ਸ਼ਾਬ ਸ਼ਬਦਾ ਨਹੀਂ ਸ਼-
ਨਹੀਂ ਫੀਲ
ਉਹ ਸਹੀ ਆ, ਦੁਖੀ ਬੰਦਾ ਯਾਰ ਕੀ ਕਰੇ, ਦੁਖੀ ਬੰਦਾ ਕੀ ਕਰੇ।
ਉਹ ਸ਼ਬਦ ਯਾਰ ਦੁਖੀ ਬੰਦਾ ਯਾਰ ਸਮਝ। ਹਾਂ ਬੰਦੇ ਮੇਰੀ ਗੱਲ ਹੁਣ ਹਰੇਕ ਬੰਦ
ਹੁਣ ਇਹਨੇ ਜਦੋਂ ਮੁੰਡਾ ਇੱਧਰ ਮੰਗਾ ਇੱਧਰ ਸੱਦਿਆ ਇਹਨੇ ਯਾਰ ਕਿਸੇ ਹੌਸਲੇ ਸੱਦਿਆ ਸੀ ਵੀ ਮੇਰਾ ਮੁੰਡਾ ਆਜੂ।
ਹਾਂ
ਹੁਣ ਜਦੋਂ ਇੱਧਰ ਆ ਗਿਆ, ਆਉਣ ਸਾਰ ਆਹ ਸਿਆਪਾ ਪਾਦਾ, ਹੁਣ ਇਹਨੇ ਫੇਰ ਉਹਦੇ ਬੈਗ 'ਚ ਕੱਪੜੇ ਪਾ ਦੂ ਵੀ ਚੱਲ ਫੇਰ ਭੱਜ।
ਨਹੀਂ ਮੇਰੀ ਗੱਲ ਹੁਣ ਸਵੇਰ ਤੋਂ ਆਥਣ ਤੱਕ ਬੰਦੇ ਤੇ ਜਿਹਦੇ ਕੋਲੇ ਵੀਹ ਪੱਚੀ ਕਰੋੜ ਦਾ ਮਾਲ ਜਾਂਦਾ, ਉਹ ਤੇ ਟੈਨਸ਼ਨ ਰਹਿੰਦੀ ਆ ਤੇ ਉਹ ਬੰਦਾ ਬੋਲੂ ਬੋਲੂਗਾ।
ਇਹ ਗੋਰੇ ਬੁਲਾਉਂਦੇ ਸੀ ਇੱਧਰ ਸਾਡੇ
ਤਾਂ ਬੰਦੇ ਹੁਣ ਚੁੱਪ ਬੈਠੇ ਆ, ਕੋਈ ਉਹਨਾਂ ਅੰਦਰੋਂ ਅੰਦਰ ਹੀ ਸੋਚੀ ਜਾਂਦੇ ਨੇ ਵੀ ਆਹ ਸਾਲਾ ਕੀ ਕੰਮ ਹੋ ਗਿਆ ਜੀ।
ਕਿੰਨੇ ਪੱਚੀ ਕਿੱਲੇ ਸੀ?
ਨਹੀਂ ਮੇਰੀ ਤਾਂ ਉੱਧਰ ਆ ਜ਼ਮੀਨ, ਉਹ ਨਹੀਂ ਆ ਆ ਗਏ ਤਿੰਨ ਚਾਰ ਇੱਧਰ ਕ- ਅੱਛਾ, ਇੱਧਰ ਮੇਰੇ ਪੰਜ ਛੇ ਕਿੱਲੇ ਆ ਗਏ,
ਇੱਥੇ ਬਾਈ ਜੀ ਢਾਈਆਂ ਦੇ ਪੱਚੀ ਬਣਾ ਲਏ ਨੇ। ਇੱਧਰ ਇਹਦੇ ਪੰਜ ਇਹ ਵਿੱਚ ਆ ਗਏ, ਇਹਨੇ ਢਾਈ ਕਿੱਲੇ ਵੇਚੇ ਸੀ, ਢਾਈਆਂ ਦੇ ਇਹਨੇ ਪੱਚੀ ਤੀਹ ਕਿੱਲੇ ਕਰ ਲਏ। ਮੈਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਕਿੱਲੇ ਦੇ ਵਿੱਚ ਕੋਠੀ ਪਾਉਣ ਲੱਗਿਆ ਸ਼ਹਿਰ ਦੇ ਵਿੱਚ।
ਇੱਥੇ ਮੇਰੇ ਛੇ ਕਿੱਲੇ ਆ ਗਏ, ਢਾਈ ਆ ਆ ਗਏ, ਢਾਈ ਉਹ ਆ ਗਏ, ਪੰਜ ਕਿੱਲਾ ਉਧਰ ਬਾਬਾ ਨਦੂਜੀਤ ਕੋਲੇ ਆ ਗਿਆ, ਛੇ ਛੇ ਕਿੱਲੇ ਆ ਗਏ, ਸਾਢੇ ਪੌਣੇ ਛੇ ਕਿੱਲੇ ਆ ਗਏ।
ਇਹ ਤੁਹਾਨੂੰ ਦੱਸਿਆ ਵੀ ਇਹਨੇ ਢਾਈ ਵੇਚ ਕੇ ਪੱਚੀ ਦਾ ਲੈ ਲਏ, ਹੋਰ ਬਾਹਰ ਲੈ ਲਏ ਜਾ ਕੇ ਦੂਜੇ ਪਿੰਡਾਂ ਦੇ ਵਿੱਚ।
ਹਾਂ ਚਲ ਉਹ ਤਾਂ ਬਾਹਰ ਆ ਉਹ।
ਬਾਕੀ ਉਹ ਤੁਸੀਂ ਇਹ ਦੇਖੋ ਵੀ ਇੱਧਰ ਕਿੰਨੀ ਮਹਿੰਗੀ ਜ਼ਮੀਨ ਸੀ।
ਹਾਂ ਕਿੰਨੀ ਕਿੰਨੀ ਮਹਿੰਗੀ।